ਆ ਸਾਡੇ ਨਾਲ ਕਾਲਰ ਨੇ। ਹੈਲੋ।
ਹਾਂਜੀ, ਮੇਰਾ ਨਾਮ ਜੀ ਮੋਹਨ ਆ ਜੀ।
ਹਾਂਜੀ ਮੋਹਨ ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ? ਸਵਾਗਤ ਤੁਹਾਡਾ।
ਮੈਂ thank you very much.
ਹਾਂਜੀ।
ਤੁਹਾਡੀ ਜਿਹੜੀ ਨਿਊਜ਼ ਬ੍ਰੌਡਕਾਸਟਰ ਆ ਨੰਬਰ ਇੱਕ।
ਜੀ, Thank you ਜੀ।
ਸੱਚਾਈ ਦੱਸ ਰਹੇ ਆ।
ਹਾਂਜੀ।
ਔਰ ਮੈਂ ਬਾਕੀ ਚੈਨਲਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹ ਸਭ ਰਬਿਸ਼ ਰਬਿਸ਼।
ਚਲੋ ਇਦਾਂ ਨਾ ਕਹੋ।
ਹਾਂਜੀ, ਵਿੱਚ ਦੋ- ਮੈਂ ਬਾਰਾਂ ਸਾਲ ਦੀ ਹੋਮ ਆਫਿਸ 'ਚ ਕੰਮ ਕੀਤਾ, ਇਮੀਗ੍ਰੇਸ਼ਨ ਡਿਪਾਰਟਮੈਂਟ 'ਚ।
ਅੱਛਾ ਜੀ, ਵੈਰੀ ਗੁੱਡ। ਅੱਛਾ ਜੀ।
ਹਾਂਜੀ।
ਹਾਂ।
ਤੇ ਮੈਂ ਪੋਲ ਨਹੀਂ ਖੋਲਣਾ ਚਾਹੁੰਦਾ, ਬਾਕੀਆਂ ਨੇ ਬਥੇਰੇ ਪੋਲ ਖੋਲ ਦਿੱਤੇ, ਤੁਸੀਂ ਵੀ ਪੋਲ ਖੋਲ ਦਿੱਤੇ ਆ।
ਹਾਂ ਜੀ ਜੀ।
ਏਜੰਟ ਦਾ ਕੰਮ ਆ ਕਿਸੇ ਨੂੰ ਵੀ ਭੇਜਣਾ, ਪੈਸਾ ਲੈ ਕੇ ਉਹ ਜਾਵੇ ਨਾ ਜਾਵੇ।
ਹਾਂ ਹਾਂ, ਉਹਨਾਂ ਨੇ ਪੈਸੇ ਲੈਣੇ ਆ।
ਬਿਲਕੁਲ ਠੀਕ।
ਹੂੰ।
ਔਰ ਇ- ਇੰਡੀਆ ਦੇ ਵਿੱਚ ਇੰਨੇ ਲੱਖ ਰੁਪਇਆ ਖਰਚ ਕੇ ਆਂਦਾ, ਮੈਂ ਉੱਥੇ ਵੀ ਉਦੋਂ ਵੀ ਜ਼ਿਆਦਾ ਇੰਟਰਵਿਊ ਕਰਦਾ ਸੀ ਕੁੜੀਆਂ ਦੀਆਂ ਤੇ ਮੁੰਡਿਆਂ ਦੀਆਂ।
ਜੀ।
ਤੇ ਤੁਸੀਂ ਉੱਥੇ ਛੋਟੀ ਜਿਹੀ ਦੁਕਾਨ ਖੋਲ ਲਓ,
ਜੀ
ਇੱਥੇ ਕੁਝ ਨਹੀਂ ਮਿਲਣਾ, ਲੀਗਲੀ ਆਓ।
ਜੀ, ਲੀਗਲੀ ਆਓ, ਬਿਲਕੁਲ ਆਓ, ਬਿਲਕੁਲ। ਹੂੰ।
ਹੁਣ ਤੁਹਾਨੂੰ ਸਾਰਾ ਹਿਸਟਰੀ ਪਤਾ, ਮੈਂ ਨਹੀਂ ਪੋਲ ਖੋਲਣਾ ਚਾਹੁੰਦਾ ਕਿਉਂਕਿ ਆਪਣੀ ਕਮਿਊਨਿਟੀ ਆ, ਲੇਕਿਨ ਪਤਾ ਸਾਰਿਆਂ ਨੂੰ ਆ ਕੁੜੀਆਂ ਨੇ ਆ ਕੇ ਕੀ ਇੱਥੇ ਇੱਥੇ ਗੰਦ ਪਾਇਆ, ਮੁੰਡਿਆਂ ਨੇ ਕੀ ਗੰਦ ਪਾਇਆ, ਲੇਕਿਨ ਹਲੇ ਵੀ ਲੀਗਲੀ ਆ ਸਕਦੇ ਆ।
ਜੀ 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 ਬਿਲਕੁਲ। ਸਾਰਿਆਂ ਨੂੰ ਪਤਾ ਜੀ। ਜੀ ਜੀ। ਆ ਸਕਦੇ ਆ, ਬਿਲਕੁਲ।
ਇੰਡੀਆ ਰੇਹੜੀ ਤਾਂ ਨਹੀਂ ਲਾਣੀ, ਛੋਟੀ ਜਿਹੀ ਦੁਕਾਨ ਪਾ ਲਓ।
ਮੈਂ ਕਿਹਾ ਤੁਹਾਨੂੰ ਮੈਂ ਐਗਜ਼ਾਮਪਲ ਦਿੱਤੀ ਸੀ ਕਿ ਬਿਹਾਰ ਤੋਂ ਆ ਕੇ ਲੋਕ ਕੋਠੀਆਂ ਪਾ ਲਈਆਂ ਉਹਨਾਂ ਨੇ ਪੰਜਾਬ 'ਚ।
ਹਾਂ, ਮੈਨੂੰ ਪਤਾ ਜੀ ਸਾਰਾ। ਉਹ ਬਿਲਕੁਲ ਤੁਹਾਡੀਆਂ ਗੱਲਾਂ ਮੈਂ ਤਦੇ ਤੁਹਾਨੂੰ ਨੰਬਰ ਇੱਕ ਤੇ ਕਹਿ ਦਿੱਤਾ ਵੀ ਨਿਊਜ਼ ਕਾਸਟਰ ਟਰੂ ਸਟੋਰੀ ਦੱਸਦੇ ਤੁਸੀਂ।
ਜੀ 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 ਸ਼ੁਕਰੀਆ ਸਰ।
ਰਾਈਟ। ਅੱਛਾ, ਸਾਡਾ ਐਨ ਆਰ ਆਈ, ਅਸੀਂ ਜਿੰਨੇ ਵੀ ਇੱਥੇ ਰਹਿੰਦੇ ਆ ਬਾਹਰ, ਇੰਗਲੈਂਡ, ਕੈਨੇਡਾ, ਅਮਰੀਕਾ, ਹਾਂਜੀ, ਸਾਡੀਆਂ ਜ਼ਮੀਨਾਂ ਦੇ ਕਬਜ਼ੇ ਰਿਸ਼ਤੇਦਾਰਾਂ ਨੇ ਕੀਤੇ ਹੋ ਆ, ਨਹੀਂ ਤਾਂ ਆਂਢ ਗੁਆਂਢ।
ਜੀ ਜੀ, ਬਿਲਕੁਲ।
ਉਹਦੇ ਲਈ ਜੋ ਐਨ ਆਰ ਆਈ ਨੇ ਆਰਗੇਨਾਈਜੇਸ਼ਨ ਬਣਾਈ ਜਦ ਤੋਂ ਵੀਹ ਸਾਲ ਪਹਿਲਾਂ, ਕੁਝ ਨਹੀਂ ਕੀਤਾ ਬਾਦਲ ਦੇ ਵੇਲੇ ਵੀ।
ਹਾਂ, ਉਹ ਵੀ ਰੌਲਾ ਹੀ ਆ, ਉਹ ਵੀ ਰੌਲਾ ਹੀ ਨਿਕਲਿਆ।
ਮੇਰੀਆਂ ਆਪਣੀਆਂ ਮੇਰੀ ਆਪਣੀ ਪ੍ਰਾਪਰਟੀਆਂ ਵੀ ਹਾਲੇ ਵੀ ਉਹਨਾਂ ਨੇ ਕਬਜ਼ਾ ਕੀਤਾ ਵਾ।
ਅੱਛਾ ਜੀ।
ਔਰ ਕੋਈ ਨਹੀਂ ਗਵਰਨਮੈਂਟ ਦਾ ਕੋਈ ਡਿਪਾਰਟਮੈਂਟ ਨਹੀਂ ਕੁਝ ਹੈਲਪ ਬੰਦਾ। ਜਿਹੜੇ ਐਮਪੀ ਬਣੇ ਮਿਨਿਸਟਰ ਕੁਲਦੀਪ ਸਿੰਘ, ਇਹਨਾਂ ਨੂੰ ਈਮੇਲਾਂ ਤੇ ਈਮੇਲਾਂ ਪਾਈਆਂ, ਉਹਨਾਂ ਦਾ ਰਿਸਪੌਂਡ ਵੀ ਨਹੀਂ ਕਰਦੇ।
ਤੇ ਮੋਹਨ ਸਿੰਘ ਜੀ, ਰਜਿਸਟਰੀ ਤੁਹਾਡੇ ਨਾਲ ਬੋਲਦੀ ਆ, ਇੰਤਕਾਲ ਤੁਹਾਡੇ ਨਾਲ ਬੋਲਦਾ?
ਹਾਂਜੀ, ਮੇਰੀ ਮਦਰ ਮੇਰੇ ਨਾਂ ਤੇ ਜਿਹਨੂੰ ਵਸੀਅਤ ਕਰ ਗਏ ਤੇ ਇੰਗਲੈਂਡ ਦੀ ਬਣੀ ਉਹ ਵਿਲ.
ਅੱਛਾ, ਰਜਿਸਟਰੀ, ਅੱਛਾ, ਵਿਲ ਬਣੀ ਹੋ, ਤੁਹਾਡੇ ਫਾਦਰ ਸਾਹਿਬ ਤੁਹਾਡੇ ਨਾਲ ਕਰ ਗਏ ਸੀ?
ਨਹੀਂ ਜੀ, ਮਦਰ। ਫਾਦਰ ਪਹਿਲਾਂ ਚਲੇ ਗਏ ਸੀਗੇ।
ਅੱਛਾ, ਮਦਰ। ਅੱਛਾ ਜੀ, ਮਦਰ ਤੁਹਾਡੇ ਨਾਲ ਕਰ ਗਏ।
ਅੱਜ ਤੱਕ
ਤੇ ਸਾਂਭੀ ਕਿੰਨੇ ਆ ਉਧਰ? ਸਭ ਕਿੰਨੇ ਸਾਂਭ ਕਬਜ਼ਾ ਕੀਤਾ?
ਮੈਂ ਠੀਕ ਹੈ, ਸੌਰੀ।
ਨਹੀਂ, ਕਬਜ਼ਾ ਕਿਹਨੇ ਕੀਤਾ ਮਗਰ, ਰਿਸ਼ਤੇਦਾਰ ਆ ਜਾਂ ਕੋਈ ਬਾਹਰਲਾ ਬੰਦਾ?
ਹਾਂਜੀ, ਭਤੀਜਾ, ਸਗਾ ਭਤੀਜਾ, ਜਿਹਨੂੰ ਕਿ ਅਸੀਂ ਦੁਕਾਨ ਸੰਭਾਲ ਦਿੱਤੀ ਸੀ।
ਅੱਛਾ, ਸਗਾ ਭਤੀਜਾ। ਅੱਛਾ, ਓਕੇ ਜੀ, ਓਕੇ।
ਨਵੇਂ ਸ਼ਹਿਰ ਤੋਂ ਆ ਮੈਂ।
ਠੀਕ ਹੈ, ਠੀਕ ਹੈ,
ਤੇ ਤੁਸੀਂ ਕਦੀ ਐਨ ਆਰ ਆਈ ਦੇ ਬਾਰੇ ਪ੍ਰੋਗਰਾਮ ਕਰੋ ਤਾਂ ਕਿ ਉੱਥੇ ਦੀ ਗਵਰਨਮੈਂਟ ਤੇ ਪਾਓ।
ਬਿਲਕੁਲ। ਇਧਰ ਇੰਡੀਅਨ ਗਵਰਨਮੈਂਟ ਨੂੰ ਵੀ ਚਾਹੀਦਾ ਕਿ ਐਨ ਆਰ ਆਈਜ਼ ਦੇ ਲਈ ਨਾ ਇੱਧਰ ਵੀ ਕੋਈ ਸੁਵਿਧਾ ਸੈਂਟਰ ਜਾਂ ਕੋਈ ਇਦਾਂ ਦਾ ਸਿਸਟਮ ਜ਼ਰੂਰ ਖੋਲ੍ਹਣਾ ਚਾਹੀਦਾ, ਜਿਹੜੇ ਲੋਕ ਇਦਾਂ ਦੇ ਤੁਹਾਡੇ ਨਾਲ ਕੰਟੈਕਟ ਕਰ ਸਕਣ।
ਇੱਥੇ ਕੁਝ ਨਹੀਂ ਇਹਨਾਂ ਨੇ। ਇੱਥੇ ਇੰਡੀਆ ਦੇ ਵਿੱਚ ਵੀ ਪੰਜਾਬ 'ਚ ਜ਼ਮੀਨ ਆ, ਪੰਜਾਬ ਵਾਲੇ ਕੁਝ ਕਰਨ ਨੂੰ ਤਿਆਰ ਨਹੀਂ, ਤਾਂ ਦਿੱਲੀ ਵਾਲਿਆਂ ਨੇ ਕੀ ਕਰਨਾ?
ਹਾਂ ਜੀ ਜੀ ਜੀ, ਬਿਲਕੁਲ।
ਮੈਂ ਸਾਰੇ ਖੇ ਚੁੱਕਾ।
ਹੂੰ।
ਮੇਰੀ ਦਿੱਲੀ ਪ੍ਰਾਪਰਟੀ ਸੀਗੀ, ਉਹਦੇ ਤੇ ਵੀ ਮੇਰੇ ਭਤੀਜੇ ਨੇ ਕਬਜ਼ਾ ਕਰ ਲਿਆ।
ਅੱਛਾ।
ਫਿਰ ਮੈਂ ਉਹਨੂੰ ਸਣੇ ਵਿੱਚ ਵਿੱਚ ਵੇਚ ਦਿੱਤਾ ਅੱਧੀ ਕੀਮਤ ਤੇ ਪ੍ਰਾਪਰਟੀ।
ਹੂੰ ਹੂੰ
ਹੁਣ ਮੈਂ ਨਵਾਂ ਸ਼ਹਿਰ ਦੀ ਵੇਚਣਾ ਚਾਹੁੰਦਾ, ਸਿਰਫ ਨਿਸ਼ਾਨੀ ਰੱਖਣਾ ਚਾਹੁੰਦਾ, ਲੇਕਿਨ ਉਹ ਮੈਨੂੰ ਅਲਾਉਡ ਨਹੀਂ ਹੈਗਾ ਵੀ ਮੈਂ ਉਸ ਤੇ ਘਰ 'ਚ ਵੜ ਜਾਵਾਂ।
ਹੂੰ ਆਹੋ, ਦੱਸੋ। ਆਹ ਤੇ ਆਪਾਂ ਕੇਸ, ਹਾਂ
ਅਖਬਾਰਾਂ 'ਚ ਕਢਾ ਚੁੱਕਾ, ਪੁਲਿਸ ਕੋਲ ਜਾ ਚੁੱਕਾ, ਡੀਸੀ ਕੋਲ ਜਾ ਚੁੱਕਾ,
ਹਾਂ, ਕੋਈ ਪੁੱਛ ਗਿੱਛ ਨਹੀਂ।
ਆਪਣੇ ਹਰਵੰਤ ਬਾਲ ਇਹਨਾਂ ਨੂੰ ਸੀਐਮ ਨੂੰ ਭੇਜ ਚੁੱਕਾ ਵਾਂ।
ਹੂੰ।
ਇਹ ਕੀ ਕਰਦੇ ਆ, ਥੱਲੇ ਭੇਜ ਦਿੰਦੇ ਆ, ਉਹ ਥੱਲੇ ਵਾਲੇ ਕੁਝ ਨਹੀਂ ਕਰਦੇ, ਉਹ ਕੋਈ ਰਿਸਪੌਂਡ ਨਹੀਂ ਕਰਦੇ ਤੁਹਾਨੂੰ।
ਅੱਛਾ, ਓਕੇ। ਉਹ ਉਹ ਪ੍ਰਾਪਰਟੀ ਦੇ ਵਿੱਚ ਕਿੰਨੇ ਸਾਂਝੀਦਾਰ ਆ ਤੁਸੀਂ? ਮਤਲਬ ਕਿੰਨੇ ਕਿੰਨੇ ਜਾਣਿਆਂ ਦੇ ਨਾਮ ਤੇ ਆ?
ਕੋਈ ਸਾਂਝੀਦਾਰ ਨਹੀਂ ਜੀ।
ਮਤਲਬ ਨਹੀਂ, ਮਤਲਬ ਕਿ
ਕਿ ਫਾਦਰ ਫਾਦਰ ਤੇ ਬਾਅਦ ਵਸੀਅਤ ਜਿਹੜੀ ਆ ਮੇਰੇ ਨਾਂ ਤੇ ਕੀਤੀ, ਉਹ ਬਿਲ ਦੀ ਬਣੀ ਉਹ ਆ।
ਨਹੀਂ ਨਹੀਂ, ਉਹਨਾਂ ਦਾ ਉਹਨਾਂ ਦਾ ਵਿੱਚ ਹਿੱਸਾ ਹੈਗਾ ਜਿਨ੍ਹਾਂ ਨੇ ਕਬਜ਼ਾ ਕੀਤਾ ਜਾਂ ਨਹੀਂ?
ਨਹੀਂ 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 ਨਹੀਂ, ਕੋਈ ਹਿੱਸਾ ਨਹੀਂ।
ਅੱਛਾ, ਉਹਨਾਂ ਦਾ ਹਿੱਸਾ ਵੀ ਹੈ ਨਹੀਂ ਕੋਈ, ਟੋਟਲ ਤੁਹਾਡੇ ਨਾਮ ਵਸੀਅਤ ਆ।
ਹਾਂ ਹਾਂ, ਵਸੀਅਤ ਮੇਰੇ ਨਾਂ ਤੇ ਹੀ ਆ, ਸਾਰੀ ਪ੍ਰਾਪਰਟੀ ਹੈ ਜੋ ਵੀ ਆ। ਤੇ ਦੋ ਏਕੜ ਜ਼ਮੀਨ ਆ ਨਵੇਂ ਸ਼ਹਿਰ ਦੇ ਨਾਲ ਹੀ।
ਓਕੇ, ਦੋ ਏਕੜ, ਓਕੇ,
ਹਾਂਜੀ, ਉਹ ਜਦੋਂ ਮੈਂ ਜਾਂਦਾ ਉਦੋਂ ਖਾਲੀ ਹੁੰਦੀ ਆ।
ਠੀਕ ਹੈ। ਹਾਂ,
ਉਹਨਾਂ ਹਾਲੇ ਮੈਂ ਦੱਸ ਕੇ ਨਹੀਂ ਜਾਂਦਾ ਵੀ ਮੈਂ ਇੰਡੀਆ ਕਦੋਂ ਜਾਂਦਾ ਵਾਂ, ਲੇਕਿਨ ਪਤਾ ਲੱਗ ਜਾਂਦਾ।
ਅੱਛਾ, ਹਾਂ।
ਹਾਂ,
ਤੁਹਾਨੂੰ ਮੈਂ ਨਾ ਇੱਕ ਨੰਬਰ ਦਊਂਗਾ, ਤੁਸੀਂ ਕੱਲ ਨੂੰ ਦੁਪਹਿਰ ਨੂੰ ਫੋਨ ਕਰਿਓ ਸਟੂਡੀਓ, ਮੈਂ ਨੰਬਰ ਦਊਂਗਾ, ਇੱਕ ਉਹ ਬੰਦੇ ਨੂੰ ਗੱਲ ਕਰ ਲਿਓ।
ਓਕੇ ਜੀ।
ਓਕੇ ਜੀ, ਓਕੇ ਓਕੇ, ਸ਼ੁਕਰੀਆ ਸ਼ੁਕਰੀਆ।
ਉਹ ਪ੍ਰਾਪਰਟੀ ਡੀਲਰ ਆ।
ਕੋਈ ਨਹੀਂ ਜੀ, ਉਹ ਸਰਕਾਰ ਕੋਈ ਨਾ ਕੋਈ ਕਰੂਗਾ, ਇਹ ਬੰਦਾ ਤੁਹਾਡਾ ਕੰਮ ਹੋਣਾ ਚਾਹੀਦਾ, ਤੁਸੀਂ ਪੁੱਛ ਪਤਾ ਕਰ ਲਿਓ।
Okay, thank you, thank you ਤੁਹਾਡਾ ਜੀ।
okay, ਸ਼ੁਕਰੀਆ ਜੀ, ਸ਼ੁਕਰੀਆ ਸ਼ੁਕਰੀਆ ਜੀ। ਸੋ ਹਰ ਇੱਕ ਬੰਦੇ ਦੇ ਆਪੋ ਆਪਣੇ ਦੁੱਖ ਹੈ ਜਨਾਬ। ਅਗਲਾ ਇਹ ਇੱਧਰ ਜਿਹੜੇ ਆ ਜਾਂਦੇ ਆ, ਇਹ ਤਾਂ ਉੱਥੇ ਗੇੜਾ ਗੂੜਾ ਰੱਖੇ ਮਾੜਾ ਮੋਟਾ ਤਾਂ ਹੀ ਕੰਮ ਸੈੱਟ ਰਹਿੰਦਾ, ਨਹੀਂ ਤਾਂ ਕੰਮ ਹਿੱਲ ਤੁਰਦਾ। ਜਦੋਂ ਪੀੜ੍ਹੀ ਬਦਲ ਜਾਂਦੀ ਆ ਨਾ, ਜਦੋਂ ਪਰਿਵਾਰਕ ਜਿਹੜਾ ਮੈਂਬਰ ਆ ਜਾਂ ਜਿੱਦਾਂ ਜਿਨ੍ਹਾਂ ਦੇ ਹੁਣ ਦੋ ਭਰਾ ਆ ਆਪਸ ਦੇ ਵਿੱਚ, ਭਰਾ ਤਾਂ ਭਰਾ ਦਾ ਫਿਰ ਦਰਦ ਕਰ ਲਊ, ਪਰ ਜਿਹੜਾ ਗਾਂਹ ਭਤੀਜੇ ਹੋ ਗਏ, ਫਿਰ ਗਾਂਹ ਗੱਲ ਉਹ ਪਰਿਵਾਰਕ ਪਿਛੋਕੜ ਦੀ ਗੱਲ ਚੱਲ ਜਾਂਦੀ ਆ। ਅਗਲੇ ਬੰਦੇ ਨੇ ਪਤਾ ਨਹੀਂ ਚਾਚੇ ਖਿਲਾਫ ਪਹਿਲਾਂ ਹੀ ਕੀ ਹੋ ਕਿਹਾ, ਕੀ ਰੌਲਾ ਕਰਦਾ, ਉਹ ਗਾਂਹ ਤੋਂ ਗਾਂਹ ਇੱਦਾਂ ਰੌਲਾ ਗਾਂਹ ਪੈ ਜਾਂਦਾ। ਸੋ ਹਾਲਾਤ ਇੱਦਾਂ ਦੇ ਆ ਪਰਿਵਾਰਾਂ ਦੇ ਵਿੱਚ ਵੀ ਗਾਂਹ, ਹੁਣ ਬਾਹਰਲਾ ਬੰਦਾ ਹੋਵੇ ਤਾਂ ਬੰਦਾ ਜੇ ਕੋਈ ਇੱਦਾਂ ਸਿੱਧਾ ਹੀ ਕਬਜ਼ਾ ਕਰ ਲਵੇ, ਉਹ ਉਹਦਾ ਹੱਲ ਕਰਾਉਣਾ ਸੌਖਾ ਹੋ ਜਾਂਦਾ ਕਿ ਉਹ ਹਰ ਇੱਕ ਜਗ੍ਹਾ ਉਹਦੀ ਪੁੱਛ ਗਿੱਛ ਹੋ ਜਾਂਦੀ, ਕਹਿਣਾ ਸਿੱਧਾ ਧੱਕਾ ਕਿਸੇ ਦੀ ਜ਼ਮੀਨ ਤੇ ਕਿੱਦਾਂ ਕੋਈ ਕਬਜ਼ਾ ਕਰ ਸਕਦਾ।
ਪਰ ਜਦੋਂ ਪਰਿਵਾਰਕ ਮੈਂਬਰ ਹੋਵੇ, ਉਹ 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 ਥੋੜਾ ਅਲਝਾ ਜ਼ਿਆਦਾ ਉਹਦਾ ਪੈ ਜਾਂਦਾ। ਅਗਲਾ ਵੀ ਕੋਈ ਮਾੜਾ ਮੋਟਾ ਪੇਪਰ ਪੂਪਰ ਚੱਕੀ ਫਿਰਦਾ ਹੋਣਾ, ਉਦਾਂ ਹੀ ਤਾਂ ਨਹੀਂ ਉਹ ਵੀ ਬੈਠਾ, ਉਹ ਨਾਲੇ ਬੈਠਾ ਉਹ ਪੰਜਾਬ ਦੇ ਵਿੱਚ ਆ।